ਸਤਿਕਾਰਯੋਗ ਦੋਸਤੋ, ਪੰਜਾਬੀ ਨਾਟਕਾਂ ਦੇ ਪਿਤਾਮਾ ਪ੍ਰੋਫੈਸਰ ਈਸ਼ਵਰ ਚੰਦਰ ਨੰਦਾ, ਜਿਨ੍ਹਾਂ ਦਾ ਛੋਟਾ ਨਾਮ ਜਿਹੜਾ ਹੈਗਾ ਪ੍ਰੋਫੈਸਰ ਆਈ ਸੀ ਨੰਦਾ ਕਰਕੇ ਜਾਣਿਆ ਜਾਂਦਾ ਹੈ, ਉਹਨਾਂ ਦਾ ਜਨਮ ਤੀਹ ਸਤੰਬਰ ਅਠਾਰਾਂ ਸੌ ਬਾਨਵੇਂ ਨੂੰ ਪਨਿਆੜ, ਜ਼ਿਲ੍ਹਾ ਗੁਰਦਾਸਪੁਰ ਦੀ ਧਰਤੀ ਦੇ ਉੱਤੇ ਲਾਲਾ ਭਾਗਮਲ ਦੇ ਘਰੇ ਹੋਇਆ ਸੀਗਾ। ਤੇ ਬਚਪਨ ਦੇ ਵਿੱਚ ਹੀ ਸੀਗੇ ਪ੍ਰੋਫੈਸਰ ਆਈ ਸੀ ਨੰਦਾ ਕਿ ਇਹਨਾਂ ਦੇ ਪਿਤਾ ਦਾ ਦੇਹਾਂਤ ਹੋ ਗਿਆ, ਉਹਨਾਂ ਦੀ ਮੌਤ ਹੋ ਗਈ। ਗਰੀਬੀ ਨੇ ਘੇਰ ਲਿਆ, ਪਰ ਗਰੀਬੀ ਨੂੰ ਟੱਕਰ ਦਿੰਦਿਆਂ ਹੋਇਆਂ, ਉਹਨਾਂ ਹਾਲਾਤਾਂ ਨਾਲ ਲੜਦਿਆਂ ਹੋਇਆਂ ਇਹਨਾਂ ਨੇ ਆਪਣੀ ਪੜ੍ਹਾਈ ਜਾਰੀ ਰੱਖੀ ਤੇ ਇਹਨਾਂ ਨੇ ਉਸ ਵੇਲੇ ਦਿਆਲ ਸਿੰਘ ਕਾਲਜ ਲਾਹੌਰ ਤੋਂ ਬੀ ਏ ਆਨਰਜ਼ ਦੀ ਪੜ੍ਹਾਈ ਪਾਸ ਕੀਤੀ ਔਰ ਉਸ ਤੋਂ ਬਾਅਦ M A English Punjab University Lahore ਤੋਂ ਪਾਸ ਕਰਕੇ ਉੱਥੇ ਹੀ ਦਿਆਲ ਸਿੰਘ ਕਾਲਜ ਦੇ ਵਿੱਚ ਪ੍ਰੋਫੈਸਰ ਯਾਨੀ ਲੈਕਚਰਾਰ ਦੇ ਅਹੁਦੇ ਦੇ ਉੱਤੇ ਤਾਇਨਾਤ ਹੋ ਗਏ, ਉੱਥੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹ ਉਹ ਵੇਲਾ ਸੀਗਾ ਕਿ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ ਪੰਜਾਬੀ ਦੇ ਵਿੱਚ ਨਾ ਕੋਈ ਨਾਟਕ ਲਿਖ ਰਿਹਾ ਸੀ, ਇਸ ਤੋਂ ਪਹਿਲਾਂ ਨਾ ਕੋਈ ਨਾਟਕ ਖੇਡਿਆ ਜਾ ਰਿਹਾ ਸੀ, ਕੁਛ ਨਹੀਂ ਸੀਗਾ ਪੰਜਾਬੀ ਨਾਟਕ ਦੇ ਖੇਤਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਕਾਰਗੁਜ਼ਾਰੀ ਕਿਸੇ ਦੀ। ਤਾਂ ਉੱਥੇ ਇਹਨਾਂ ਨੇ ਨੌਕਰੀ ਕਰਦਿਆਂ ਫਿਰ ਇਹਨਾਂ ਦਾ ਵਾਹ ਸੀ ਜਿਹੜਾ ਪਿਆ ਇੱਕ ਆਇਰਿਸ਼ ਲੇਡੀ ਦੇ ਨਾਲ, ਜਿਨ੍ਹਾਂ ਦਾ ਨਾਂ ਸੀ ਨੋਰਾ ਰਿਚਰਡ, ਜਿਨ੍ਹਾਂ ਨੂੰ ਅਸੀਂ ਹੁਣ ਅੱਜ ਪੰਜਾਬੀ ਨਾਟਕਾਂ ਦੀ ਨੱਕੜ ਦਾਦੀ ਕਰਕੇ ਵੀ ਜਾਣਦੇ ਹਾਂ। ਤਾਂ ਉਹ ਨੋਰਾ ਰਿਚਰਡ, ਉਹਦੇ ਘਰ ਵਾਲਾ ਸੀ ਜਿਹੜਾ, ਉਹ ਇੱਥੇ ਯੂਨੀਵਰਸਿਟੀ ਦੇ ਵਿੱਚ ਹੀ ਲਾਹੌਰ ਪ੍ਰੋਫੈਸਰ ਸੀਗਾ ਤੇ ਉੱਥੇ ਰਹਿੰਦੇ ਸੀਗੇ ਉਹ। ਤੇ ਇਹ ਨੋਰਾ ਰਿਚਰਡ ਦੇ ਨਾਲ ਜਦੋਂ ਬਹਿਣ ਉੱਠਣ ਹੋਇਆ ਇਹਨਾਂ ਦਾ, ਉਹਨਾਂ ਨਾਲ ਗੱਲਬਾਤ ਹੁੰਦੀ, ਤਾਂ ਨੋਰਾ ਰਿਚਰਡ ਨੇ ਇਹਨਾਂ ਨੂੰ ਪ੍ਰੇਰਿਆ, ਪ੍ਰੋਫੈਸਰ ਆਈ ਸੀ ਨੰਦਾ ਨੂੰ, ਕਿ ਤੁਸੀਂ ਪੰਜਾਬੀ ਦੇ ਵਿੱਚ ਨਾਟਕ ਲਿਖੋ, ਖੇਡੋ, ਖੁਦ ਇਹਦੇ ਵਿੱਚ ਅਦਾਕਾਰੀ ਕਰੋ। ਇਸ ਤਰ੍ਹਾਂ ਦੀ ਉਹਨਾਂ ਨੇ ਜਦੋਂ ਪ੍ਰੇਰਨਾ ਦਿੱਤੀ ਤਾਂ ਕਹਿੰਦੇ ਨੇਗੇ ਕਿ ਬੀ ਤਾਂ ਵਿੱਚ ਪਿਆ ਹੀ ਹੁੰਦਾ ਬੰਦੇ ਦੇ ਵਿੱਚ, ਦਿਮਾਗ ਦੇ ਵਿੱਚ, ਕਿਤੇ ਸਰੀਰ ਦੇ ਵਿੱਚ ਉਹ ਗੁਣ ਪਏ ਹੁੰਦੇ ਨੇਗੇ, ਤੇ ਜੇ ਬਾਹਰੋਂ ਕਿਤੇ ਪ੍ਰੇਰਨਾ ਮਿਲ ਜਾਏ ਤਾਂ ਫਿਰ ਉਹ ਬੀ ਫੁੱਟ ਪੈਂਦਾ ਹੈ। ਪ੍ਰੋਫੈਸਰ ਆਈ ਸੀ ਨੰਦਾ ਹੋਰਾਂ ਨੂੰ ਬਚਪਨ ਦੇ ਵਿੱਚ ਹੀ ਜਿਹੜੇ ਸੀਗੇ ਪਿੰਡਾਂ ਦੇ ਵਿੱਚ ਜਿਹੜੀਆਂ ਉਸ ਵੇਲੇ ਸਾਂਗਾਂ, ਨਕਲਾਂ, ਨਕਲੀਏ ਜਾਂ ਰੰਗ ਤਮਾਸ਼ੇ, ਜਿਹੜੇ ਛੋਟੇ-ਮੋਟੇ ਇਸ ਤਰ੍ਹਾਂ ਦੇ ਕੋਈ ਖੇਡਾਂ ਹੁੰਦੀਆਂ ਸੀ, ਰੰਗ ਤਮਾਸ਼ੇ ਹੁੰਦੇ ਸੀ, ਉਹ ਦੇਖਣ ਦਾ ਸ਼ੌਕ ਸੀਗਾ। ਤਾਂ ਫਿਰ ਪ੍ਰੋਫੈਸਰ ਆਈ ਸੀ ਨੰਦਾ ਹੋਰਾਂ ਨੇ ਨੋਰਾ ਰਿਚਰਡ ਦੀ ਪ੍ਰੇਰਨਾ ਦੇ ਨਾਲ ਪੰਜਾਬੀ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਨਾਟਕ ਲਿਖਿਆ ਦੁਲਹਨ। ਤੇ ਉਹ ਦੁਲਹਨ ਨਾਟਕ ਸੀਗਾ ਜਿਹੜਾ ਨੇ ਉੱਨੀ ਸੌ ਵੀਹ ਦੇ ਲਗਭਗ ਲਿਖਿਆ, ਉੱਨੀ ਸੌ ਵੀਹ ਦੇ ਵਿੱਚ। ਤੇ ਉਹ ਨਾਟਕ ਫਿਰ ਕਾਲਜ ਦੇ ਮੁਕਾਬਲਿਆਂ ਦੇ ਵਿੱਚੋਂ ਉਹਨਾਂ ਨੇ ਪਹਿਲੀ ਪੋਜੀਸ਼ਨ ਹਾਸਲ ਕੀਤੀ, ਇਨਾਮ ਮਿਲਿਆ ਉਹਨਾਂ ਨੂੰ। ਇਸ ਤੋਂ ਜਦੋਂ ਉਹਨਾਂ ਨੂੰ ਹੌਸਲਾ ਮਿਲਿਆ, ਫਿਰ ਉਹਨਾਂ ਨੇ ਬਹੁਤ ਸਾਰੇ ਹੋਰ ਨਾਟਕ ਵੀ ਲਿਖੇ। ਤੇ ਇਸ ਤੋਂ ਬਾਅਦ ਇਹਨਾਂ ਨੇ ਜਿਹੜੇ ਫਿਰ ਪੂਰੇ ਨਾਟਕ ਲਿਖੇ ਉੱਨੀ ਸੌ ਵੀਹ ਦੇ ਵਿੱਚ ਹੀ, ਸੁਭੱਦਰਾ ਨਾਟਕ ਜਿਹੜਾ ਇੱਕ ਪੂਰਾ ਨਾਟਕ ਸੀਗਾ। ਉਸ ਤੋਂ ਬਾਅਦ ਵਰਕਰ, ਜਿਹਨੂੰ ਲਿੱਲੀ ਦਾ ਵਿਆਹ ਵੀ ਕਿਹਾ ਜਾਂਦਾ ਹੈ, ਦੋ ਨਾਂ ਇਸ ਨਾਟਕ ਦੇ, ਇਹ ਇਹਨਾਂ ਨੇ ਉੱਨੀ ਸੌ ਅਠਾਈ ਦੇ ਵਿੱਚ ਲਿਖਿਆ। ਇੱਕ ਸ਼ਾਮੂ ਸ਼ਾਹ ਨਾਟਕ ਹੈ ਜਿਹੜੇ ਇੱਕ ਸ਼ਾਹੂਕਾਰ ਦੀ ਕਹਾਣੀ ਹੈ, ਮੈਂ ਇਹ ਨਾਟਕ ਪੜ੍ਹਿਆ ਹੋਇਆ। ਉੱਨੀ ਸੌ ਅਠਾਈ ਦੇ ਵਿੱਚ ਇਹ ਨਾਟਕ ਇਹਨਾਂ ਨੇ ਲਿਖਿਆ ਸੀਗਾ ਔਰ ਇਹਦੇ ਨਾਲ ਹੀ ਇਹਨਾਂ ਨੇ ਇੱਕ ਉੱਨੀ ਸੌ ਉਣੰਜਾ ਦੇ ਵਿੱਚ ਸੋਸ਼ਲ ਸਰਕਲ ਇਹ ਨਾਟਕ ਵੀ ਲਿਖਿਆ। ਪਰ ਖਾਸ ਜੇਕਰ ਜਿਹੜੇ ਨਾਟਕ ਦਾ ਮੈਂ ਕਰਨਾ ਚਾਹੁੰਦਾ, ਜਿਹੜਾ ਇਹਨਾਂ ਨੇ ਉੱਨੀ ਸੌ ਬੱਤੀ ਦੇ ਵਿੱਚ ਲਿਖਿਆ ਸੀ, ਉਸ ਨਾਟਕ ਦਾ ਨਾਂ ਸੀ ਜਿੰਨ। ਜਿੰਨ ਭਾਵ ਜਿਹਦਾ ਮਤਲਬ ਅੱਜ ਦੇ ਜ਼ਮਾਨੇ 'ਚ ਅਸੀਂ ਭੂਤ ਪ੍ਰੇਤ ਵੀ ਲੈਂਦੇ ਹਾਂ, ਜਿਹਦੇ ਉੱਤੇ ਤਰਕਸ਼ੀਲ ਲਹਿਰ ਨੇ ਬਹੁਤ ਲੰਬਾ ਸਮਾਂ ਕੰਮ ਕੀਤਾ ਹੈ। ਤਾਂ ਜਿੰਨ ਨਾਟਕ ਇਹਨਾਂ ਨੇ ਉੱਨੀ ਸੌ ਬੱਤੀ ਦੇ ਵਿੱਚ ਲਿਖਿਆ ਕਿ ਕਿਵੇਂ ਜਿਹੜੀਆਂ ਕੰਮਕਾਜੀ ਔਰਤਾਂ ਹੁੰਦੀਆਂ, ਆਪਣੇ ਬੱਚਿਆਂ ਨੂੰ ਉਹ ਕੰਮ ਕਰਨ ਦੇ ਬਦਲੇ ਕਿ ਬੱਚਾ ਸੌਂ ਜੇ, ਉਹਨੂੰ ਫੀਮ ਦਾ ਭੋਰਾ ਦਿੰਦੀਆਂ ਸੀ ਪੁਰਾਣੇ ਜ਼ਮਾਨੇ ਦੇ ਵਿੱਚ। ਅੱਜ ਵੀ ਨਰਮਾ ਚੁਗਣ ਗਈਆਂ ਜਿਹੜੀਆਂ ਔਰਤਾਂ ਹੁੰਦੀਆਂ, ਉਹ ਆਪਣੇ ਬੱਚਿਆਂ ਨੂੰ ਫੀਮ ਦੇ ਕੇ ਉਹਨਾਂ ਨੂੰ ਸਵਾ ਦਿੰਦੀਆਂ ਨੇ, ਸੌਂ ਵੀ ਸੁੱਤਾ ਰਹੂਗਾ, ਮੈਂ ਨਰਮਾ ਚੁਗ ਲੂੰਗੀ ਜਾਂ ਆਪਣਾ ਕੰਮ ਕਰ ਲੂੰਗੀ। ਤਾਂ ਜਿੰਨ ਨਾਟਕ ਦੇ ਵਿੱਚ ਵੀ ਇੱਕ ਔਰਤ ਹੈ ਜਿਹੜੀ ਭੋਲੀ ਨਾਂ ਦੀ ਔਰਤ ਹੈ, ਭੋਲੀ, ਉਹ ਆਪਣੇ ਬੱਚੇ ਨੂੰ ਇਸ ਤਰ੍ਹਾਂ ਫੀਮ ਦੇ ਬੈਠਦੀ ਹੈ, ਫੀਮ ਦਾ ਭੋਰਾ ਵੱਧ ਦਿੱਤਾ ਜਾਂਦਾ ਹੈ, ਬੱਚੇ ਦੀ ਮੌਤ ਹੋ ਜਾਂਦੀ ਹੈ। ਮਾਂ ਦੇ ਫਿਰ ਦਿਮਾਗ ਦੇ ਉੱਤੇ ਬੋਝ ਪੈਂਦਾ ਹੈ, ਪਰ ਅਨਪੜ੍ਹ ਸਮਾਜ ਜੋ ਦਿਮਾਗ 'ਤੇ ਬੋਝ ਪੈਂਦਾ, ਉਹ ਮਾਨਸਿਕ ਰੋਗਣ ਹੋ ਜਾਂਦੀ ਹੈ, ਪਾਗਲ ਹੋ ਜਾਂਦੀ ਹੈ, ਤਾਂ ਅਬਾ ਤਬਾ ਬੋਲਦੀ ਹੈ। ਤਾਂ ਫਿਰ ਵਹਿਮੀ ਸਮਾਜ, ਅਨਪੜ੍ਹ ਸਮਾਜ, ਅੰਧ ਵਿਸ਼ਵਾਸੀ ਸਮਾਜ ਹੈ ਜਿਹੜਾ, ਉਹ ਉਹਨੂੰ ਪਖੰਡੀ ਸਾਧਾਂ ਸੰਤਾਂ ਕੋਲੋਂ ਚਿਮਟੇ ਮਾਰ ਮਾਰ ਕੇ ਕਿਵੇਂ ਭੂਤ ਕਢਾਉਂਦਾ ਹੈ। ਇਹ ਸਾਰਾ ਕੁਛ ਪ੍ਰੋਫੈਸਰ ਆਈ ਸੀ ਨੰਦਾ ਨੇ ਵਹਿਮਾਂ ਭਰਮਾਂ ਦੇ ਖਿਲਾਫ ਜਿੰਨ ਨਾਟਕ ਹੈ ਜਿਹੜਾ ਉੱਨੀ ਸੌ ਬੱਤੀ ਦੇ ਵਿੱਚ ਲਿਖਿਆ ਸੀ। ਅਤੇ ਮੈਨੂੰ ਮਾਣ ਹੈ ਕਿ ਇਹ ਨਾਟਕ ਜਿਹੜਾ ਮੈਂ ਜਦੋਂ ਤਰਕਸ਼ੀਲ ਲਹਿਰ ਪੰਜਾਬ ਦੇ ਵਿੱਚ ਹੋਂਦ ਦੇ ਵਿੱਚ ਆਈ ਹੈ, ਤਾਂ ਤਰਕਸ਼ੀਲਾਂ ਕੋਲੇ ਵੀ ਕੋਈ ਇਹੋ ਜਿਹਾ ਕੋਈ ਚੰਗਾ ਨਾਟਕ ਨਹੀਂ ਸੀ ਹੁੰਦਾ ਜਿਹਦੇ ਨਾਲ ਉਹ ਆਪਣਾ ਪ੍ਰਚਾਰ ਅਤੇ ਪ੍ਰਸਾਰ ਕਰ ਸਕਣ। ਤਾਂ ਲੋਕ ਕਲਾ ਮੰਚ ਜ਼ੀਰਾ ਨੇ ਮੇਰੀ ਅਗਵਾਈ ਦੇ ਹੇਠ ਇਹ ਨਾਟਕ ਸੀਗਾ ਜਿਹੜਾ ਜਿੰਨ ਨਾਟਕ, ਜਿਹੜਾ ਲੋਕ ਕਲਾ ਮੰਚ ਜ਼ੀਰਾ ਨੇ ਤਿਆਰ ਕੀਤਾ, ਖੇਡਿਆ ਸਫਲਤਾਪੂਰਵਕ, ਪਿੰਡ ਪਿੰਡ ਗਏ। ਅਤੇ ਮੈਨੂੰ ਇਹ ਯਾਦ ਹੈ ਕਿ ਸਾਡਾ ਇੱਕ ਕਲਾਕਾਰ ਸੀ ਜਿਹੜਾ ਜਿਹਦਾ ਨਾਂ ਸੀ ਨਿਸ਼ਾਨ ਸਿੰਘ। ਉਹ ਕਲਾਕਾਰ ਸਾਧ ਦਾ ਰੋਲ ਕਰਦਾ ਹੁੰਦਾ ਸੀ, ਭੂਤ ਕੱਢਣ ਵਾਲਾ ਸਾਧ ਬਣਦਾ ਹੁੰਦਾ ਸੀਗਾ ਅਤੇ ਉਹ ਮੇਕਅਪ ਇੰਨੀ ਸੋਹਣੀ ਕਰਦਾ ਸੀਗਾ, ਉਹਦੀ ਪਰਸਨੈਲਿਟੀ ਦੇ ਮੁਤਾਬਕ ਉਹਨੂੰ ਰੋਲ ਦਿੱਤਾ ਗਿਆ ਸੀਗਾ ਇਹ। ਤਾਂ ਇੱਕ ਦਿਨ ਅਸੀਂ ਇੱਧਰ ਫਿਰੋਜ਼ਪੁਰ ਜ਼ਿਲ੍ਹੇ 'ਚ ਤੁੰਬੜਪੰਨ ਪਿੰਡ ਹੈ, ਉੱਥੇ ਜਦੋਂ ਅਸੀਂ ਨਾਟਕ ਖੇਡਣ ਗਏ ਤਾਂ ਇੱਕ ਔਰਤ ਨੇ ਦੇਖ ਕੇ ਉਸ ਨਿਸ਼ਾਨ ਸਿੰਘ ਦੀ ਮੇਕਅਪ ਨੂੰ ਦੇਖ ਕੇ ਉਹਨੂੰ ਕਿਹਾ, ਨਹੀਂ ਨਹੀਂ ਜੈ ਵੱਡੀ ਦਾ ਇਹ ਤਾਂ ਅਸਲੀ ਸਾਧ ਲੱਗਦਾ। ਜਾਣੀ ਇਹ ਇੱਕ ਉਹਨੇ ਆਪਣੀ ਭਾਸ਼ਾ ਦੇ ਵਿੱਚ ਉਹਦੀ ਪ੍ਰਸ਼ੰਸਾ ਕੀਤੀ ਸਾਡੇ ਇਸ ਕਲਾਕਾਰ ਦੀ ਕਿ ਉਹਦੀ ਮੇਕਅਪ ਅਤੇ ਉਹਦੀ ਐਕਟਿੰਗ ਉਹਨੇ ਜਦੋਂ ਸਟੇਜ ਦੇ ਉੱਤੇ ਦੇਖੀ, ਉਹਨੇ ਕਿਵੇਂ ਭੂਤ ਕੱਢੇ, ਉਹ ਉਸ ਭੋਲੀ ਔਰਤ ਦੇ ਜਿਹਦੇ ਦਿਮਾਗ 'ਤੇ ਬੋਝ ਸੀ, ਉਹਨੂੰ ਦੇਖਦਿਆਂ ਹੋਏ ਉਹ ਦਰਸ਼ਕ ਕਿੰਨੇ ਪ੍ਰਭਾਵਿਤ ਹੋਏ ਸੀ। ਮੈਨੂੰ ਇਸ ਗੱਲ ਦਾ ਵੀ ਚੇਤਾ ਅੱਜ, ਅਤੇ ਮੈਂ ਇਹ ਸਲਾਮ ਕਰਦਾ ਜੋ ਉਹਨਾਂ ਨੂੰ ਜਨਮ ਦਿਨ ਦੇ ਉੱਤੇ ਕਿ ਪ੍ਰੋਫੈਸਰ ਆਈ ਸੀ ਨੰਦਾ ਕਿੰਨੇ ਦੂਰ ਅੰਦੇਸ਼ੀ ਨਾਟਕਕਾਰ ਸੀ, ਜਿਨ੍ਹਾਂ ਨੇ ਉੱਨੀ ਸੌ ਬੱਤੀ ਦੇ ਵਿੱਚ ਹੀ ਵਹਿਮਾਂ ਭਰਮਾਂ ਦੇ ਉੱਤੇ, ਇਹ ਭੂਤਾਂ ਪ੍ਰੇਤਾਂ ਦੇ ਉੱਤੇ, ਮਾਨਸਿਕ ਰੋਗਾਂ ਦੇ ਉੱਤੇ ਇਹ ਨਾਟਕ ਲਿਖਿਆ, ਇਹ ਜਿਹਨੂੰ ਅਸੀਂ ਸਫਲਤਾਪੂਰਵਕ ਇਹ ਨਾਟਕ ਨੂੰ ਖੇਡਿਆ ਵੀ ਹੈ। ਔਰ ਇਸ ਤੋਂ ਅੱਗੇ ਇਹਨਾਂ ਦਾ ਪਿੰਡ ਪਨਿਆੜ ਹੈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ, ਉੱਥੇ ਵੀ ਸਾਡੀ ਲੋਕ ਕਲਾ ਮੰਚ ਜੀਰਾ ਦੀ ਜਿਹੜੀ ਟੀਮ ਸੀਗੀ ਉੱਥੇ ਨਾਟਕ ਖੇਡਣ ਗਈ। ਉੱਥੋਂ ਦੇ ਅਗਾਂਹ ਵਧੂ ਲੋਕਾਂ ਨੇ, ਪਨਿਆੜ ਪਿੰਡ ਦੇ ਲੋਕਾਂ ਨੇ ਸਾਨੂੰ ਬੁਲਾਇਆ ਸੀ।
ਅੱਧੀ ਰਾਤ ਤੱਕ ਨਾਟਕ ਚੱਲੇ ਸੀਗੇ ਅਤੇ ਜਿੱਥੇ ਅਸੀਂ ਹੋਰ ਕਿੰਨੇ ਨਾਟਕ ਖੇਡੇ ਸੀਗੇ, ਆਈ ਸੀ ਨੰਦਾ ਸਾਹਿਬ ਦਾ ਲਿਖਿਆ ਹੋਇਆ ਨਾਟਕ ਵੀ ਖੇਡਿਆ, ਹੋਰ ਨਾਟਕ ਖੇਡੇ ਅਤੇ ਉੱਥੇ ਕੋਰੀਓਗ੍ਰਾਫੀ ਕੀਤੀ। ਉਹਨਾਂ ਦਿਨਾਂ 'ਚ ਭਰੂਣ ਹੱਤਿਆ ਦਾ ਬੋਲਬਾਲਾ ਜ਼ਿਆਦਾ ਸੀ ਪੰਜਾਬ ਦੀ ਧਰਤੀ ਦੇ ਉੱਤੇ ਅਤੇ ਉੱਥੋਂ ਦੀ ਘਟਨਾ, ਪਨਿਆੜ ਪਿੰਡ, ਆਈ ਸੀ ਨੰਦਾ ਸਾਹਿਬ ਦੇ ਪਿੰਡ ਦੀ ਘਟਨਾ ਮੈਨੂੰ ਯਾਦ ਆਉਂਦੀ ਹੈ ਕਿ ਜਦੋਂ ਉੱਥੇ ਭਰੂਣ ਹੱਤਿਆ ਦੇ ਉੱਤੇ ਕੋਰੀਓਗ੍ਰਾਫੀ ਖੇਡੀ ਗਈ ਸੀ ਤਾਂ ਉਸ ਦ੍ਰਿਸ਼ ਨੂੰ ਵੇਖ ਕੇ ਇੱਕ ਔਰਤ ਪੰਡਾਲ ਦੇ ਵਿੱਚ ਬੈਠੀ ਜਿਹੜੀ ਸੀਗੀ ਉਹ ਬੇਹੋਸ਼ ਹੋ ਗਈ ਸੀ, ਚੁੱਕ ਕੇ ਉਹਨੂੰ ਡਾਕਟਰ ਕੋਲੇ ਲਗਿਆ ਲਿਜਾਇਆ ਗਿਆ ਸੀਗਾ। ਬਾਅਦ ਦੇ ਵਿੱਚ ਨਾਟਕ ਖਤਮ ਹੋਣ ਤੋਂ ਬਾਅਦ ਜਦੋਂ ਅਸੀਂ ਉਹਦਾ ਹਾਲ ਚਾਲ ਪੁੱਛਿਆ ਤਾਂ ਉਹਨੇ ਸਾਨੂੰ ਦੱਸਿਆ ਸੀ ਕਿ ਨਾਟਕ ਵਿਚਲਾ ਜਿਹੜਾ ਦ੍ਰਿਸ਼ ਤੁਸੀਂ ਦਿਖਾਇਆ ਉਹਨੂੰ ਮੈਂ ਫੇਸ ਨਹੀਂ ਕਰ ਸਕੀ, ਉਹਨੂੰ ਮੈਂ ਦੇਖ ਨਹੀਂ ਸਕੀ। ਤਾਂ ਪ੍ਰੋਫੈਸਰ ਆਈ ਸੀ ਨੰਦਾ ਸਾਹਿਬ ਹੈ ਜਿਹੜੇ, ਉਹਨਾਂ ਦੇ ਇਕਾਂਗੀ ਸੰਗ੍ਰਹਿ ਨੇ ਜਿਹੜੇ, ਜਿਹੜੀਆਂ ਉਹਨਾਂ ਦੀਆਂ ਨਾਟਕਾਂ ਦੀਆਂ ਕਿਤਾਬਾਂ ਹੈ, ਉਹ ਸਾਨੂੰ ਅੱਜ ਵੀ ਸਾਨੂੰ ਮਿਲਦੀਆਂ ਪੜ੍ਹਨ ਨੂੰ, ਦੇਖਣ ਨੂੰ, ਤਾਂ ਉਹਨੂੰ ਅਸੀਂ ਪੜ੍ਹ ਸਕਦੇ ਹਾਂ। ਉਹਨਾਂ ਦਾ ਇੱਕ ਇਕਾਂਗੀ ਸੰਗ੍ਰਹਿ ਹੈ ਝਲਕਾਰੇ, ਦੂਜਾ ਹੈ ਲਿਸ਼ਕਾਰੇ ਅਤੇ ਇੱਕ ਹੈ ਚਮਕਾਰੇ। ਇਹ ਤਿੰਨ ਇਕਾਂਗੀ ਸੰਗ੍ਰਹਿ ਨੇ ਜਿਹਦੇ ਵਿੱਚ ਉਹਨਾਂ ਦੇ ਪੂਰੇ ਨਾਟਕ ਵੀ ਨੇ ਅਤੇ ਛੋਟੇ ਨਾਟਕ ਜਿਨ੍ਹਾਂ ਨੂੰ ਅਸੀਂ ਇਕਾਂਗੀ ਕਹਿੰਦੇ ਹਾਂ ਉਹ ਵੀ ਲਿਖੇ ਹੋਏ ਨੇ। ਤਾਂ ਇਹ ਪੰਜਾਬੀ ਨਾਟਕਾਂ ਦਾ ਪਿਤਾਮਾ ਪ੍ਰੋਫੈਸਰ ਆਈ ਸੀ ਨੰਦਾ ਸਾਹਿਬ, ਜਿਨ੍ਹਾਂ ਨੇ ਨੋਰਾ ਰਿਚਰਡ ਦੀ ਪ੍ਰੇਰਨਾ ਦੇ ਨਾਲ ਪੰਜਾਬੀ 'ਚ ਨਾਟਕ ਲਿਖਣੇ, ਖੇਡਣੇ ਅਤੇ ਖੁਦ ਅਦਾਕਾਰੀ ਕਰਨੀ ਸ਼ੁਰੂ ਕੀਤੀ, ਮੁੱਢ ਬੰਨਿਆ ਉਹਨੇ ਪੰਜਾਬੀ ਨਾਟਕਾਂ ਦਾ। ਉਸ ਤੋਂ ਬਾਅਦ ਤੇ ਲੰਬੀ ਲੜੀ ਹੈ ਕਿ ਕਿਹੜੇ ਕਿਹੜੇ ਨਾਟਕਕਾਰ ਹੋਏ, ਕਿਹਨੇ ਕਿਹਨੇ ਕੀ ਕੰਮ ਕੀਤਾ, ਉਹ ਲੰਬੀ ਕਹਾਣੀ ਹੈ, ਆਪਾਂ ਮੌਕੇ ਮੁਤਾਬਕ ਆਪਾਂ ਇਹ ਗੱਲ ਕਰਦੇ ਹੀ ਰਹਿੰਦੇ ਹਾਂ। ਤਾਂ ਇਹਨਾਂ ਨੇ ਇਹ ਮੁੱਢ ਬੰਨਿਆ, ਇਸ ਕਰਕੇ ਅਸੀਂ ਆਪਣੇ ਇਸ ਪੰਜਾਬੀ ਨਾਟਕਾਂ ਦੇ ਪਿਤਾਮਾ ਨੂੰ, ਬਾਪੂ ਨੂੰ, ਉਹਨਾਂ ਦੇ ਜਨਮ ਦਿਨ ਦੇ ਉੱਤੇ ਜਿੱਥੇ ਮੈਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਕਹਿਣਾ ਕਿ ਉਹਨਾਂ ਦਾ ਜਨਮ ਲੈਣਾ ਮੁਬਾਰਕ ਹੋ ਗਿਆ ਸਾਡੇ ਲਈ ਕਿ ਉਹਨਾਂ ਨੇ ਇੱਕ ਨਵੀਂ ਲੀਹ ਪਾਈ, ਕਿਉਂਕਿ ਨਵੀਂ ਲੀਹ ਪਾਉਣੀ ਹੀ ਬਹੁਤ ਔਖੀ ਹੁੰਦੀ ਹੈ। ਅਤੇ ਉਸ ਔਰਤ ਨੂੰ ਜਿਹਨੂੰ ਨੋਰਾ ਰਿਚਰਡ ਕਿਹਾ ਜਾਂਦਾ ਹੈ, ਅਸੀਂ ਉਹਨੂੰ ਵੀ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਪ੍ਰੇਰਨਾ ਦੇ ਕੇ ਆਪਣਾ ਪੁੱਤ ਬਣਾ ਕੇ ਪ੍ਰੋਫੈਸਰ ਆਈ ਸੀ ਨੰਦਾ ਨੂੰ ਇਸ ਪਾਸੇ ਤੋਰਿਆ ਅਤੇ ਅੱਜ ਇਹ ਦੋਨੋਂ ਅਮਰ ਨੇ। ਇਸ ਕਰਕੇ ਉਹਨਾਂ ਨੂੰ ਅਸੀਂ ਨੱਕੜ ਦਾਦੀ ਕਹਿੰਦੇ ਹਾਂ ਅਤੇ ਇਹਨਾਂ ਨੂੰ ਅਸੀਂ ਪਿਤਾਮਾ ਕਹਿੰਦੇ ਹਾਂ, ਬਾਪੂ ਕਹਿੰਦੇ ਹਾਂ। ਅਤੇ ਇਸ ਬਾਪੂ ਦਾ ਜਨਮ, ਆਈ ਸੀ ਨੰਦਾ ਦਾ ਜਿਹੜਾ ਜਨਮ ਹੈ, ਉਹ ਸਾਡੇ ਪੰਜਾਬ ਦੀ ਧਰਤੀ 'ਤੇ ਹੀ ਹੋਇਆ ਸੀ। ਮੈਂ ਪਹਿਲਾਂ ਦੱਸ ਦਿੱਤਾ, ਪਨਿਆੜ ਪਿੰਡ 'ਚ ਹੋਇਆ ਸੀ ਅਤੇ ਉਹਨਾਂ ਦੀ ਜਿਹੜੀ ਮੌਤ ਹੈ ਉਹ ਉੱਨੀ ਸੌ ਪੈਂਹਠ ਦੇ ਵਿੱਚ ਤਿੰਨ ਸਤੰਬਰ ਨੂੰ ਹੋਈ ਸੀ। ਜਨਮ ਵੀ ਸਤੰਬਰ ਦੇ ਮਹੀਨੇ ਹੋਇਆ, ਮੌਤ ਵੀ ਇਹਨਾਂ ਦੀ ਸਤੰਬਰ ਦੇ ਵਿੱਚ ਹੋਈ। ਉੱਨੀ ਸੌ ਪੈਂਹਠ ਦਾ ਸਾਲ ਸੀ ਜਦੋਂ ਇਹ ਸਾਨੂੰ ਸਦੀਵੀ ਵਿਛੋੜਾ ਦੇ ਗਏ ਸੀ। ਤਾਂ ਅੱਜ ਉਹਨਾਂ ਦੇ ਜਨਮ ਦਿਨ ਦੇ ਉੱਤੇ ਮੈਂ ਤੁਹਾਡੇ ਨਾਲ ਇਹ ਵਿਚਾਰ ਆਪਣੇ ਸਾਂਝੇ ਕੀਤੇ। ਆਸ ਕਰਦੇ ਤੁਹਾਨੂੰ ਗੱਲ ਚੰਗੀ ਲੱਗੀ ਹੋਏਗੀ। ਜੇ ਚੰਗੀ ਲੱਗੀ ਹੈ ਤਾਂ Megh Raj Ralla YouTube channel ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ, ਮੈਨੂੰ ਆਪਦਾ ਦੋਸਤ ਬਣਾ ਲਿਆ ਕਰੋ। ਇਹ ਕਰਕੇ ਇੰਨਾ ਕੁ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ, ਸ਼ੁਕਰੀਆ।